ਇਸ ਦੇ ਜਾਪ ਦੇ ਇਤਨੇ ਮਹਾਨਤਾ ਕਿ ਇੱਕ ਗੁਣ ਹਿਰਦੇ ਚ ਵਸਦੇ ਆਂ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਨੇ ਔਖਦ ਮੂਲ ਮੰਤਰ ਮਨ ਏਕੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਔਸ਼ਧੀ ਮੰਨਿਆ ਦਵਾਈ ਹੈ ਤੇ ਇੱਕ ਔਸ਼ਧੀ ਹੈ ਇਹ ਇੱਕ ਦਵਾਈ ਹੈ ਔਖਦ ਮੂਲ ਮੰਤਰ ਮਨ ਏਕੇ ਜੇਕਰ ਦ੍ਰਿੜਚਿਤ ਕੇ ਜੇਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰਹੇ। ਭਟਕਣਾ ਬਹੁਤ ਲੰਬੀ ਹੈ। ਸੰਸਕਾਰ ਪਤਿਤ ਬਹੁਤ ਪੁਰਾਣੇ ਨੇ। ਸਭ ਕਹਿੰਦੇ ਨੇ ਮੂਲ ਮੰਤਰ ਉਸ ਦਾ ਇਲਾਜ ਹੈ। ਮੂਲ ਮੰਤਰ ਉਸ ਦੀ ਔਸ਼ਧੀ ਹੈ। ਆਦ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹੇ ਨੇ। ਫਿਰ ਗੁਰਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰਮੰਤਰ ਦਾ ਜਾਪ ਹੈ ਹਾਲਾਂਕਿ ਰਹਿਤ ਨਾਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਹੈ ਗੁਰ ਸਤਗੁਰ ਕਾ ਜੋ ਸਿਖ ਆਖਾਇ ਸੋ ਭਲ ਕੇ ਉਠ ਹਰ ਨਾਮ ध्यावे ਉਹ ਉੱਠਦੇ ਆਏ ਪਹਿਲੇ ਨਾਮ ਸਿਮਰਨ ਕਰੇ ਨਿਤਨੇਮ ਸਹਿਬਾਨੇ ਇਸੇ ਹੀ ਰਹਿਤ ਨਾਮ ਜੀ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈਂਦਿਆਂ ਉੱਠਦੇ ਆ ਹਰ ਨਾਮ ध्यावे ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਅਤਰ ਸਿੰਘ ਮਸਤੂ ਆਣੇ ਵਾਲੇ ਯਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਯਾ ਅਕਾਲੀ ਕੌਰ ਸਿੰਘ ਯਾ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਯਾ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ ਪਿੱਛੇ ਕੁਛ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦ્વਿੱਜ ਦੂਜਾ ਜਨਮ ਇਹਦਾ ਦੂਜਾ ਜਨਮ ਹੋ ਗਿਆ ਕਿਸ ਦਾ ਜੋ ਬ੍ਰਾਹਮਣ ਹੈ ਜਿਦਾ ਮਨ ਬ੍ਰਹਮ ਵਰਗਾ ਬਣ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ ਜਿਦਾ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰह्मबिੰਦੇ ਸੇ ਬ੍ਰਾਹਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਇਹ ਕਬੀਰ ਕਹਿੰਦੇ ਨੇ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਹੀਤ ਹੈ ਹਮਾਰੇ। ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਦੇ ਕੋਲ ਬ੍ਰह्म ਦੀ ਵਿਚਾਰ ਹੈ। ਤੇ ਤੁਸੀਂ ਸਿੱਖ ਕਹਿੰਨੂ ਆਖੋਗੇ। ਉਹ ਬਹੁ ਇਹ ਹੀ ਗੱਲ ਹੈ ਸਿੱਖੀ ਸਿਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਂਦਿਆਂ ਕੀ ਹੁੰਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜੇ ਦਾ ਦੂਜਾ ਜਨਮ ਹੋ ਗਿਆ ਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਜੇ ਵਿਚਾਰ ਵੀ ਆਗੇ ਤੇ ਅਸੀਂ ਇਹੀ ਕੁਝ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਝ ਨਹੀਂ ਹਾਂ ਫਿਰ ਸਾਬ ਕਹਿੰਦੇ ਨੇ ਵਿਚਾਰ ਦੇ ਆਉਂਦੇ ਆ ਜਨਮ ਗੁਰੂ ਘਰ ਦੇ ਵਿੱਚ ਆਉਂਦਾ ਹੈ ਸਤਗੁਰੂ ਕੇ ਜਨਮੇ ਗਮਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ ਹੁਣ ਤੇ ਅਸੀਂ ਮਾਪੇ ਦੇ ਘਰ ਜਨਮ ਲਿਆ ਹੈ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੂਲ ਮੰਤਰ ਦਾ ਜਾਪ ਵਸੇਗਾ ਗੁਰ ਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਉਹ ਕਥਨ ਕਹਿਣ ਤੋਂ ਪਰੇ ਮਾਪੇ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੋਰ ਜਨਮ ਨਹੀਂ ਹੋਵੇਗਾ ਇਹ ਤਾਂ ਚੱਲਦਾ ਰਹੇਗਾ ਇਹ ਤੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆ ਦੇਸ ਲੰਮੇ ਨਿਆਂ ਸਿੰਘ ਜੋ ਕਹਿੰਨ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨੇ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ ਬਿੰਦੀ ਸੰਤਾਨ ਨਾਦੀ ਸੰਤਾਨ ਮਾਪੇ ਦੇ ਰਕਤ ਤੇ ਬਿੰਦ ਤੋਂ ਜੋ ਕਾਇਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਇਆ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਇਆ ਫਿਰ ਸਿੱਖਾ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰ ਦਿਆਂ ਨਹੀਂ ਤੇ ਕੋਈ ਸਿੱਖ ਨਹੀਂ ਹੈ ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ ਅਸੀਂ ਜਦ ਇਸ ਢੰਗ ਨਾਲ ਪੰਡਦੇ ਆ ਨਾ ਬ੍ਰਾਹਮਣ ਨਾ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਖਿਮਾ ਕਰਨੀ ਤਥਾ ਕਥਿਤ ਸਿੱਖ ਜੋ ਸਿੱਖ ਨਹੀਂ ਜਿਸ ਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਹੈ ਸ਼ਰਾਬੀ ਮਹਾ ਉਹ ਹੋਇਆ ਪਿਆ ਥਾਂ ਥਾਂ ਦੀ ਗੁੰਡਾਗਰਦੀ ਦੇ ਚਿਸ ਦਾ ਹੱਥ ਹੈ ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ ਤੇ ਫਿਰ ਇਹ ਕੀ ਹੈ ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਕੋਈ ਜਨਮ ਨਹੀਂ ਹੋਇਆ ਐਸਾ ਦਿਖਾਈ ਨਹੀਂ ਦਿੰਦਾ ਪਿਆ ਉਹ ਬ੍ਰਾਹਮਣ ਬਹੁਤ ਭੈੜਾ ਸੀ ਜਿਹਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸੇਖਾਂ ਕਿ ਮੈਂ ਕਰਨੀ ਸਿੱਖ ਵੀ ਭੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰ ਕੇ ਜਨਮੇ ਗਵਨ ਮਿਟਾਇਆ ਸਤਗੁਰ ਦੇ ਘਰ ਜਿਸ ਦਾ ਜਨਮ ਹੋਇਆ ਹੈ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ ਉਹਨੂੰ ਕਹਿੰਦੇ ਨੇ ਸਿੱਖ ਤੋਂ ਮੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਦੇ ਚ ਟਾਂਵਾ ਟਾਂਵਾ ਰਹਿ ਗਏ ਤੇ ਟਾਂਵੀ ਟਾਂਵੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਇਹ ਮਾਲੀ ਦੀ ਸਿਆਣਪ ਨਹੀਂ ਮੰਨੀ ਪੈਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲੇ ਆਉਣਾ ਲੱਗਦਾ ਇੰਜ ਹੀ ਹੈ 999 ਤੇ ਕੁਮਲਾ ਗਏ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਏ ਨੇ ਖੂਨ ਸਿੰਜ ਕੇ ਲਾਏ ਸਮ। ਉਹ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ। ਤੇ ਇਹ ਬਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ ਵੇ ਹੁਣ ਤੁਸੀਂ ਦੇਖ ਰੇਖ ਕਰਨੀ ਤੇ ਮੈਂ ਅੰਦਾਜ਼ਾ ਲਾਣਾ ਹੁਨਾ ਹਜ਼ਾਰ ਬੂਟਿਆਂ ਦੇ ਚੋਂ 999 ਕੁ ਮਲਾ ਗਏ ਨੇ ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ ਉਹ ਵੀ ਮਨ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਓ ਬੂਟ ਰਹਿ ਹੋਰੀ ਜਿਸ ਕਰੋਧ ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅਗਨ ਸਾਰੇ ਬੂਟੇ ਸਾੜ ਕੇ ਸਵਾ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇਕੱਤ ਤੂੰ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅਧ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਵਨੋ ਇਹ ਕੋਈ ਗਿਣਤੀ ਨਹੀਂ ਹੈ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪੈਗਾ ਜੋ 999 ਬੂਟੇ ਕੁਮਲਾ ਗਏ ਨੇ ਮੁਰਝਾ ਗਏ ਨੇ ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੂਲ ਮੰਤਰ ਦੇ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘਟ ਤੋਂ ਘਟ 15-20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰਤ ਸੀ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਆਉਂਦਾ ਮਨ ਲੀਨ ਹੀ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰ ਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਦੇ ਚੋਂ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮ ਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਨੇ ਸ਼ਬਦ ਇੱਕ ਪਾਸੇ ਸੁਰ ਤੇ ਇੱਕ ਪਾਸੇ ਪਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਝ ਹੋਰ ਹੈ ਉਹ ਫਿਰ ਰਸੇ ਕੁਛ ਹੋਰ ਹੈ ਉਹ ਅਨੰਦੀ ਕੁਛ ਹੋਰ ਹੈ ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਅੰਤਰ ਦੇ ਵਿਚਾਰ ਨੂੰ ਅੰਤਰਲ ਹੁੰਦੀ ਹੈ ਜਿਨ੍ਹਾਂ ਸਾਧਨਾ ਨਾਲ ਹੁੰਦੀ ਹੈ ਉਹ ਨਹੀਂ ਸਾਧਨਾ ਨੂੰ ਅਗਰ ਅੰਦਰ ਜਾਣ ਵਾਸਤੇ ਵਰਤੀਏ ਤਾਂ ਕੈਨੇਢੀ ਕਲਾ ਦਾ ਕਾਰਨ ਬਣ ਜਾਂਦੇ ਨੇ ਚੜਦੀ ਕਲਾ ਤੇ ਧੰਦੀ ਕਲਾ ਇਕਾਗਰਤਾ ਬਕਸ਼ਣ ਜਿਨ੍ਹਾਂ ਜਿਨ੍ਹਾਂ ਸਾਧਨਾਂ ਦਾ ਉਪਯੋਗ ਕਰਕੇ ਅਸੀਂ ਸੰਸਾਰ ਵਿੱਚ ਤਰੱਕੀ ਕਰਦੇ ਇਹੀ ਸਾਧਨ ਪ੍ਰਮਾਤਮਾ ਦੇ ਮਾਰਗ ਦੇ ਵਿੱਚ ਧੰਦੀ ਕਲਾ ਦਾ ਕਾਰਨ ਬਣ ਜਾਂਦੇ ਸੰਸਾਰ ਵਿੱਚ ਤਰੱਕੀ ਅਧਰਮ ਨਾਲ ਵੀ ਹੋ ਸਕਦੀ ਹੈ ਝੂਠ ਨਾਲ ਵੀ ਹੋ ਸਕਦੀ ਹੈ ਠੱਗੀਆਂ ਨਾਲ ਵੀ ਹੋ ਸਕਦੀ ਹੈ ਕਠੋਰਤਾ ਨਾਲ ਵੀ ਹੋ ਸਕਦੀ ਹੈ ਲੇਕਿਨ ਧਰਮ ਦੇ ਮਾਰਗ ਤੇ ਉਨਤੇ ਇੰਨਾ ਵਸੀਲਿਆਂ ਨਾਲ ਨਹੀਂ ਹੋਵੇਗਾ ਇਹਨਾਂ ਸਾਧਨਾਂ ਦੇ ਨਾਲ ਨਹੀਂ ਹੋਵੇਗੀ ਇਸ ਵਾਸਤੇ ਸੱਚ ਤੱਕ ਪਹੁੰਚਣ ਵਾਸਤੇ ਸਭ ਤੋਂ ਪਹਿਲੇ ਬਾਬੇ ਨੇ ਧਰਮ ਕਰੇ ਧਰਮ ਲਾਜ਼ਮੀ ਧਰਮ ਹੀ ਇੱਕ ਸਾਧਨ ਹੈ ਸੱਚ ਤੱਕ ਪਹੁੰਚਣ ਦਾ ਲਕਨ ਸੰਸਾਰ ਵਿੱਚ ਸਫਲਤਾ ਬੰਦਾ ਅਧਰਮ ਨਾਲ ਵੀ ਪ੍ਰਾਪਤ ਕਰ ਸਕਦਾ ਹੈ। ਅਧਰਮੀ ਮਨੁੱਖ ਵੀ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ। ਪਰ ਸੰਸਾਰ ਵਿੱਚ ਸਿਖਰਤਾ ਨੂੰ ਛੂਹ ਲੈਂਦੇ ਨੇ। ਲekin ਜਿੰਨਾ ਜੁਨਾ ਵਸੀਲੇ ਨਾਲ ਕਈ ਵਾਰ ਸੰਸਾਰ ਵਿੱਚ ਤਰੱਕੀ ਮਿਲਦੀ ਹੈ। ਪਰਮਾਰਸ਼ ਦੇ ਰਸਤੇ ਵਿੱਚ ਢਹਿੰਦੀ ਕਲਾ ਦਾ ਕਾਰਨ ਬਣ ਜਾਂਦੇ। ਸੰਸਾਰ ਵਿੱਚ ਝੂਠ, ਫਰੇਬ, ਕਠੋਰਤਾ ਤਰੱਕੀ ਦਾ ਬਾਇਸ ਬਣ ਸਕਦੇ ਨੇ। पर धर्म के मार्ग त नहीं सच तक पहुंचने वास्ते है तो धर्म की बहुत मैं लंबी चौड़ी व्याख्या ना करा क्योंकि कई दिनों तो आप सरवन कर रहे हो जीवन कोई विशेष धरती व और जाप जारी रहना जाप है पर विधि विधान नहीं गल नहीं बनेगी भोजन की बुरकी मेरे मुंह में हो मैं थले ना करा ਬੁੱਖ ਨਹੀਂ ਮਿਟੇਗੀ ਸਵਾਦ ਆ ਜਾਏਗਾ ਬੁੱਖ ਨਹੀਂ ਮਿਟੇਗੀ ਪਾਣੀ ਦਾ ਘੁੱਟ ਸਿਰਫ ਮੇਰੇ ਮੂੰਹ ਚ ਹੋਵੇ ਮੈਂ ਥੱਲੇ ਨਾ ਕਰਾਂ ਇਹਦੇ ਨਾਲ ਪਿਆਸ ਨਹੀਂ ਬੁਝਣੀ ਹੌਂਟਾਂ ਦੀ ਉਸਤੀ ਦੂਰ ਹੋ ਜਾਏਗੀ ਸਤਿਗੁਰ ਦੀ ਬਾਣੀ ਸਿਰਫ ਰਸਨਾ ਤੇ ਹੈ ਕੁਝ ਵੀ ਨਹੀਂ ساری ਜ਼ਿੰਦਗੀ ਕੋਈ ਪਰਦਾ ਰਹੇ ਔਰ ਕਈ ਪਰਦੇ ਰਹਿਣ ਕੋਈ ਤਬਦੀਲੀ ਨਹੀਂ ਜੇ ਮੈਂ ਹੁਣ ਭੋਜਨ ਦੀ ਬੁਰਕੀ ਸਿਰਫ ਮੇਰੇ ਮੂੰਹ 'ਚ ਹੋਵੇ ਮੈਂ ਮੂੰਹ 'ਚ ਹੀ ਰੱਖ ਲਵਾਂ ਕੰਠ ਤੋਂ ਥੱਲੇ ਨਾ ਕਰਾਂ ਖੂਨ ਨਹੀਂ ਬਣੇਗਾ ਸੇਟ ਨਹੀਂ ਕਰੇਗਾ ਭੁੱਖ ਨਹੀਂ ਮਿਟਣੀ ਸਤਿਗੁਰੂ ਦੇ ਸ਼ਬਦ ਸਿਰਫ ਰਸਨਾ ਤੇ ਨੇ ਕੁਝ ਵੀ ਨਹੀਂ ਹੋਏਗਾ ਵਾਹ ਚਾਰ-ਚਾਰ ਦੇਵਤਿਆਂ ਵੀ ਕਈ ਦਿੰਦੇ ਨੇ ਅਖੰਡ ਪਾਠ ਦੀ ਔਰ ਕਈ ਵਿਚਾਰ ਜੋ ਮੇਰੀ ਤਰ੍ਹਾਂ ਥੋੜੀ ਜਿਹੀਆਂ ਅਰਥ ਬੋਧ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੂੰ ਸਾਰਾ ਸਾਰਾ ਦਿਨ ਵੀ ਪੜਦੇ ਰਹਿੰਦੇ ਸਤਿਗੁਰ ਦੀ ਬਾਣੀ ਅਗਰ ਸਿਰਫ ਰਸਨਾ ਤੇ ਕੋਈ ਤਬਦੀਲੀ ਨਹੀਂ ਆਵੇ ਇਥੇ ਜਿਵੇਂ ਕੋ ਨਦਰ ਕਰਮ ਹੋਵੇ ਹਿਰਦੇ ਤਨਾ ਸਮਾਉਣੇ ਭੋਜਨ ਦੀ ਮੁਰਕੀ કંਠ ਤੋਂ ਥੱਲੇ ਜਾਵੇ ਢੇਟ ਭਰੇਗਾ ਭੁੱਖ ਮਿਟੇਗੀ ਸਤਿਗੁਰ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਾਂ ਹੀ ਕੋਈ ਰਸ ਬਣੇਗਾ ਤਾਂ ਹੀ ਕੋਈ ਆਨੰਦ ਬਣੇਗਾ ਵਰਨਾ ਨਹੀਂ ਤਰਸਾ ਦਿਖਾਈ ਦਿੰਦਾ ਕਈਆਂ ਨੇ ਜ਼ਬਾਨ ਨੂੰ ਤੱਕੀ ਰੋਕ ਕੇ ਰੱਖੀ ਹੋਈ ਹੈ ਅੱਗੇ ਨਹੀਂ ਜਾਣ ਦੇ। ਉਸ ਵਾਸਤੇ ਮਨੁੱਖ ਦੇ ਅੰਤਿਸ਼ ਕਰਨ ਨੂੰ ਫੋਲ ਕੇ ਵੇਖੀ ਤੇ ਸ਼ਬਦ ਕੋਈ ਨਹੀਂ। ਗੁਰਬਾਣੀ ਨਹੀਂ ਹੈ ਅੰਦਰ ਗਈ ਨਹੀਂ। ਜਿੰਨ ਕੋ ਨਦਰ ਕਰਮ ਹੋਵੇ ਫਿਰ ਉਹ ਤਨਾਸmani। ਜਾਪ ਆਰੰਭ ਲੈ ਤੇ ਸਹਜੇ ਸਹਜੇ ਜਾਪ ਅਗਰ ਅੰਦਰ ਜਾ ਰਿਹਾ ਹੈ ਤਾਂ ਤਬਦੀਲੀਆਂ ਆਣ ਗਿਆ। ਤੇ ਮਨੁੱਖ ਪਹੁੰਚੇਗਾ ਕਰਮਖੰਡ ਤੇ ਜਿਸ ਦੇ ਬਾਰੇ ਪਾਤਸ਼ਾਹ ਕਹਿੰਦੇ ਨੇ ਕਿ ਲਿੰਗਤਾ ਨਸੀਬ ਹੋ ਜਾਂਦੀ ਏ ਕਰਮਖੰਡ ਕੀ ਬਾਣੀ ਜੋ ਇਹ ਬੰਤਰ ਬੜੀ ਜ਼ੋਰਬਾਦੀ ਏ ਬਾਣੀ ਤੇ ਜ਼ੋਰ ਆ ਜਾਂਦਾ ਸੜੇ ਦੇਸ਼ ਦੇ ઋષਿ ਮੁਨੀਆਂ ਨੇ ਕੁਝ स्त्री ਕੇ ਲੈ ਚਕਰਚੇਨ ਦੱਸੇ ਨੇ ਕਿ ਇਹ ਬੰਦਾ ਕਰਮਖੰਡ ਤੱਕ ਪਹੁੰਚ ਗਿਆ ਸਰਬਾਂ ਦੀ ਬਾਣੀ ਦੇ ਵਿੱਚ ਅਨੇਕਾਂ ਇਸ ਤਰ੍ਹਾਂ ਦੇ ਬਾਤਾਂ ਦੇ ਕੁਝ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਔਰ ਰੱਖਣੇ ਨੇ ਗੁਝੜਾ ਲਖਮ ਲਾਲ ਮੱਥੇ ਹੀ ਪ੍ਰਗਟ ਥਿਆ ਸਭ ਕਹਿੰਨੇ ਇੱਕ ਗੁੱਜਾ ਰਤਨ ਸਾਨੂੰ ਲੱਭ ਪਿਆ ਹੈ ਔਰ ਉਹ ਪ੍ਰਗਟ ਹੋ ਗਿਆ ਗੁਝੜਾ ਲਖਮ ਲਾਲ ਇਹ ਠੇਠ ਲੈਂਦੀ ਪੰਜਾਬੀ ਗਏ ਭਾਵਲ ਉਰਮੀਆਂ ਵਾਲੇ ਜਨਮ ਗਾਣੇ ਦੇ ਜਿਹੜੀ ਬੋਲੀ ਇਸ ਨੂੰ ਲੈਂਦੀ ਪੰਜਾਬੀ ਕਹਿੰਦੇ ਨੇ ਤੇ ਲੈਂਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਚਨਾ ਗੁਝੜਾ ਲਖਮ ਲਾਲ ਮੱਥੇ ਹੀ ਪ੍ਰਗਟ ਕੀਆ ਇੱਕ ਰਤਨ ਇੱਕ ਲਾਲ ਲਬੇ ਔਰ ਮਸਤਰ ਤੇ ਪ੍ਰਗਟ ਹੋਇਆ ਮੱਥੇ ਤੇ ਉਹਦੀ ਝਲਕ ਪਈਏ ਇਸ ਮਸਤਕ ਦੇ ਆਲੇ ਦੁਆਲੇ ਇੱਕ ਆਭਾ ਮੰਡਲ ਬਣ ਜਾਂਦਾ ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ ਕਈ ਵਾਰ ਤੁਸੀਂ ਮਹਾਪੁਰਸ਼ਾਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ ਤਾਂ ਮਸਤਕ ਦੇ ਕੋਲ ਇੱਕ ਰੋਸ਼ਨੀ ਦਿਖਾਂਦੇ ਨੇ ਇਹਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਪ੍ਰਭਾ ਮੰਡਲ ਆਭਾ ਮੰਡਲ ਜਿਸ ਵੇਲੇ ਦਸਮ ਦਵਾਰ ਖੁੱਲ ਜਾਂਦਾ ਹੈ ਔਰ ਮਨ ਕੁ ਕਰਮ ਖਣ ਵਿੱਚ ਪਹੁੰਚ ਜਾਂਦਾ ਹੈ ਉਸ ਦੇ ਮਸਤਕ ਦੇ ਵਿੱਚੋਂ ਇੱਕ ਪ੍ਰਭਾ ਮੰਡਲ ਪ੍ਰਗਟ ਹੁੰਦਾ ਜਿਸ ਦਾ ਜ਼ਿਕਰ ਸਾਹਿਬ ਕਰਦੇ ਪੈਣੇ ਕਿ ਗੁਜੜਾ ਲਧਮ ਲਾਲ ਮੱਥੇ ਹੀ ਪ੍ਰਗਟ ਥਿਆ ਮਸਤਕ ਤੋਂਹੇ ਇਹ ਲਹਿਰਾ ਨਿਕਲਦੀ ਹੈ ਮਸਤਕ ਦੇ ਚੋਂ ਹੀ ਇਹ نور ਨਿਕਲਦਾ ਹੈ ਬ੍ਰਹਮੂ ਨੇ ਇਸ ਦੀ ਪਛਾਣ ਕੁਝ ਹੋਰ ਕਰਾਈਏ ਬ੍ਰਹਮੂ ਕਹਿੰਦਾ ਹੈ ਕਿ ਜਿਹੜਾ ਕਰਮਖੰਡ ਤੱਕ ਪਹੁੰਚ ਜਾਂਦਾ ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਬਣਦਾ ਪਦਮ ਕਹਿੰਦੇ ਨੇ ਕਮਲ ਦੇ ਫੁੱਲ ਉਹ ਉਸ ਮਹਾਂਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਪਦਮ ਜ਼ਰੂਰ ਬਣੇਗਾ ਹੋਰ ਬੇਸਤਰ ઋષਿ ਮੁਨੀਆਂ ਦੀਆਂ ਲਿਖਤ ਪੋਸਤਕਾ ਤੇ ਧਰਮ ਗ੍ਰੰਥ ਵਾਚਣ ਦਾ ਮੌਕਾ ਮਿਲਿਆ ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਵੀ ਕੁਝ ਨਾ ਕੁਝ ਚਕਰ ਚੇਨ ਜ਼ਰੂਰ ਪ੍ਰਗਟ ਹੁੰਦੇ ਨੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਹਰਿਦਵਾਰ ਦੇ ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ ਪੈਰਾਂ 'ਚ ਪਦਮ ਸੀ ਤੇ ਮੱਥਰ ਟੇਕਣ ਲੱਗ ਪਿਆ ਸੈ ਰਕਣ ਦੇ ਪੁਰਖਾ ਤੂੰ ਬ੍ਰਾਹਮਣ ਤੇ ਬ੍ਰਾਹਮਣ ਹੋ ਕੇ ਤੂੰ ਪੂਜ ਹੋ ਕੇ ਕਿਉਂ ਮੈਨੂੰ ਮੱਥਾ ਟੇਕਦਾ ਬ੍ਰਾਹਮਣ ਕਹਿੰਦਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਇਤਿਹਾਸ ਕਹਿੰਦਾ ਵੀ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਇਹ ਜਿਹੜਾ ਪਦਮ ਹੈ ਇਹ ਕਿਸੇ ਬ੍ਰਹਮ ਗਾਇਨੀ ਦੇ ਚਰਨਾਂ ਚੋਂ ਦਾ ਇਸੇ ਕਰਮ ਖੰਡ ਤੱਕ ਪਹੁੰਚੇ ਹੋਏ ਮਹਾਪੁਰਸ਼ ਦੇ ਕਦਮਾਂ ਚੋਂ ਦਾ ਇਤਿਹਾਸ ਕਹਿੰਦਾ ਹੈ ਕਿ ਪਦਮ ਸ੍ਰੀ ਕ੍ਰਿਸ਼ਨ ਦੇ ਚਰਨਾਂ ਚ ਵੀ ਸੀ ਭਾਈ ਗੁਰਦਾਸ ਜੀ ਨੇ ਕੁਛ ਦਾ ਜ਼ਿਕਰ ਵੀ ਨਹੀਂ ਕੀਤਾ। ਪਾਈ ਸਾਹਿਬ ਕਹਿੰਦੇ ਨੇ ਚਰਨ ਕਮਲ ਵਿੱਚ ਫਦਮ ਹੈ ਝਿਲ ਮਿਲ ਝਮਕੇ ਵਾਂਗੋਂ ਤਾਰੇ। ਜਿਵੇਂ ਸਤਾਰ ਪ੍ਰਭਾਸ ਵਿੱਚ ਗੋਲੇ ਉਪਰ ਤੈਰ ਪਸਾਰੇ। ਚਰਨ ਕਮਲ ਵਿੱਚ ਫਦਮ ਹੈ ਝਿਲ ਮਿਲ ਝਮਕੇ ਵਾਂਗੋਂ ਤਾਰੇ। ਕਰਮਖੰਡ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਕੁਛ ਨਾ ਕੁਛ ਚਕਰ ਚੈਨ ਬੜਾ ਬਟਾਉਂਦੇ ਨੇ। ਪ੍ਰਭਾ